ਜ਼ਮਾਨਾ ਕੀ ਕਹੇਗਾ ਇਹ ਨਾ ਸੋਚਿਓ, ਕਿਉਂਕਿ ਜ਼ਮਾਨਾ ਬਹੁਤ ਅਜੀਬ ਹੈ। ਜ਼ਮਾਨਾ ਨਾਕਾਮ ਲੋਕਾਂ ਦਾ ਮਜ਼ਾਕ ਉਡਾਉਂਦਾ, ਕਾਮਯਾਬ ਲੋਕਾਂ ਤੋਂ ਸੜਦਾ ਹੈ। ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਲਈ। ਇੱਕ ਵਾਰ ਦੀ ਗੱਲ ਹੈ, ਇੱਕ ਰਾਜ ਵਿੱਚ ਰਾਜੇ ਦਾ ਦਰਬਾਰ ਲੱਗਿਆ ਹੋਇਆ ਸੀ ਤੇ ਸਰਦੀਆਂ ਦੇ ਦਿਨ ਸੀ, ਇਸ ਲਈ ਦਰਬਾਰ ਬਾਹਰ ਧੁੱਪ ਵਿੱਚ ਲੱਗਿਆ ਹੋਇਆ ਸੀ। ਸਭ ਲੋਕ ਬੈਠੇ ਹੋਏ ਸੀ, ਮੰਤਰੀ ਸੀ, ਰਾਜੇ ਦੇ ਪੰਡਤ ਸੀ, ਰਾਜੇ ਦੇ ਪਰਿਵਾਰਕ ਮੈਂਬਰ, ਹਰ ਕੋਈ ਬੈਠਾ ਹੋਇਆ ਸੀ। ਰਾਜੇ ਦੇ ਸਾਹਮਣੇ ਇੱਕ ਮੇਜ਼ ਰਖਾ ਦਿੱਤਾ ਸੀ। ਅਚਾਨਕ ਇੱਕ ਵਿਅਕਤੀ ਭੀੜ ਵਿੱਚੋਂ ਅੱਗੇ ਆਉਂਦਾ ਤੇ ਕੀ ਕਹਿੰਦਾ ਏ ਤੇ ਮੈਂ ਰਾਜੇ ਨੂੰ ਮਿਲਣਾ ਏ, ਮੇਰੇ ਕੋਲੇ ਦੋ ਚੀਜ਼ਾਂ ਨੇ ਜਿਨ੍ਹਾਂ ਦਾ ਮੈਂ ਇਮਤਿਹਾਨ ਲੈਣਾ ਚਾਹੁੰਦਾ। ਰਾਜਾ ਸਾਹਿਬ ਕੋਲੇ ਗੱਲ ਪਹੁੰਚਾਈ ਗਈ। ਰਾਜੇ ਨੇ ਕਿਹਾ ਤੇ ਆਉਣ ਦਿਓ ਉਸ ਵਿਅਕਤੀ ਨੂੰ ਦਰਬਾਰ ਵਿੱਚ, ਜੋ ਕਿ ਬਾਹਰ ਧੁੱਪ ਵਿੱਚ ਲੱਗਿਆ ਹੋਇਆ ਸੀ। ਆਉਣ ਦੀ ਆਗਿਆ ਦਿੱਤੀ ਗਈ। ਰਾਜੇ ਦੇ ਸਾਹਮਣੇ ਉਹ ਵਿਅਕਤੀ ਪਹੁੰਚਿਆ। ਰਾਜੇ ਨੇ ਕਿਹਾ, ਦੱਸੋ ਕੀ ਗੱਲ ਹੈ? ਉਸ ਇਨਸਾਨ ਨੇ ਕਿਹਾ ਤੇ ਮੇਰੇ ਕੋਲੇ ਦੋ ਚੀਜ਼ਾਂ ਨੇ, ਇੱਕੋ ਜਿਹੀਆਂ ਦਿਸਣ ਵਾਲੀਆਂ, ਇੱਕੋ ਆਕਾਰ ਦੀਆਂ, ਬਿਲਕੁਲ ਇੱਕੋ ਜਿਹੀਆਂ। ਇਹਨਾਂ ਵਿੱਚੋਂ ਇੱਕ ਹੀਰਾ ਏ, ਇੱਕ ਕੱਚ ਹੈ। ਤਾਂ ਮੈਂ ਹੁਣ ਤੱਕ ਕਈ ਰਾਜਾਂ ਵਿੱਚ ਗਿਆ, ਕਈ ਰਾਜਿਆਂ ਨੂੰ ਮਿਲਿਆ, ਪਰ ਹੁਣ ਤੱਕ ਕੋਈ ਵੀ ਇਹ ਪਹਿਚਾਣ ਨਹੀਂ ਪਾਇਆ ਤੇ ਅਸਲੀ ਹੀਰਾ ਕਿਹੜਾ ਏ ਤੇ ਨਕਲੀ ਹੀਰਾ ਕਿਹੜਾ ਏ। ਤੁਹਾਡਾ ਵੀ ਇਮਤਿਹਾਨ ਲੈਣਾ ਚਾਹੂੰਗਾ, ਤੁਹਾਡੇ ਦਰਬਾਰ ਵਿੱਚ ਜਾਣਨਾ ਚਾਹੁੰਦਾ, ਕੋਈ ਬੁੱਧੀਮਾਨ ਹੈ ਤੇ ਦੱਸ ਸਕੇ ਤੇ ਜੇਕਰ ਤੁਹਾਡੇ ਰਾਜ ਵਿੱਚ ਕਿਸੇ ਨੇ ਦੱਸ ਦਿੱਤਾ ਤੇ ਹੀਰਾ ਮੈਂ ਤੁਹਾਡੇ ਰਾਜ ਵਿੱਚ ਖਜ਼ਾਨੇ ਵਿੱਚ ਜਮ੍ਹਾਂ ਕਰਾ ਦਾਂਗਾ, ਤੇ ਜੇਕਰ ਨਹੀਂ ਦੱਸਿਆ ਤਾਂ ਇਸ ਹੀਰੇ ਦੀ ਜੋ ਕੀਮਤ ਹੈ ਤੇ ਉਹ ਤੁਸੀਂ ਮੈਨੂੰ ਦੇਵੋਗੇ, ਤੇ ਬਸ ਐਸੇ ਤਰ੍ਹਾਂ ਹੀ ਮੈਂ ਜਿੱਤਦਾ ਹੁੰਨਾ। ਰਾਜੇ ਨੇ ਉਸ ਦੀ ਸ਼ਰਤ ਕਬੂਲ ਕਰ ਲਈ। ਰਾਜੇ ਦੇ ਅੱਗੇ ਜੋ ਮੇਜ਼ ਲੱਗਿਆ ਹੋਇਆ ਸੀ, ਉਸ ਉੱਪਰ ਦੋਨਾਂ ਚੀਜ਼ਾਂ ਨੂੰ ਰੱਖਿਆ ਗਿਆ, ਜੋ ਕਿ ਇੱਕ ਅਸਲੀ ਹੀਰਾ ਸੀ ਤੇ ਦੂਸਰਾ ਨਕਲੀ। ਰਾਜੇ ਨੇ ਆਪਣੇ ਮੰਤਰੀਆਂ ਨੂੰ, ਦਰਬਾਰੀਆਂ ਨੂੰ ਕਿਹਾ ਕਿ ਸਾਰੇ ਇੱਕ ਇੱਕ ਕਰਕੇ ਆਉਣ ਤੇ ਦੱਸਣ। ਬਾਅਦ ਵਿੱਚ ਉਹਨਾਂ ਵਿੱਚੋਂ ਕੁਝ ਲੋਕਾਂ ਨੇ ਸੋਚਿਆ ਤਾਂ ਜੇਕਰ ਰਾਜਾ ਸਾਹਿਬ ਹਾਰ ਗਏ ਤੇ ਉਲਟਾ ਦੋਸ਼ ਸਾਡੇ ਉੱਪਰ ਆ ਜਾਵੇਗਾ, ਤਾਂ ਲੋਕ ਅੱਗੇ ਨਹੀਂ ਆਏ। ਰਾਜੇ ਨੂੰ ਵੀ ਸਮਝ ਵਿੱਚ ਨਹੀਂ ਆ ਗਿਆ ਆ ਰਿਹਾ ਸੀ। ਰਾਜਾ ਸੋਚ ਹੀ ਰਿਹਾ ਸੀ, ਤਾਂ ਇੱਥੇ ਤਾਂ ਹਾਰ ਹੀ ਉਸਦੀ ਹੁੰਦੀ ਜਾ ਰਹੀ ਆ। ਉਸੇ ਵੇਲੇ ਭੀੜ ਵਿੱਚੋਂ ਇੱਕ ਅੰਨ੍ਹਾ ਬਾਬਾ ਬਾਹਰ ਆਇਆ। ਉਸ ਅੰਨ੍ਹੇ ਬਾਬੇ ਨੇ ਬੇਨਤੀ ਕੀਤੀ, ਮੈਨੂੰ ਰਾਜਾ ਸਾਹਿਬ ਨੂੰ ਮਿਲਣ ਦਿੱਤਾ ਜਾਵੇ, ਮੈਂ ਕੋਸ਼ਿਸ਼ ਕਰਨਾ ਚਾਹੁੰਦਾ। ਰਾਜਾ ਸਾਹਿਬ ਤੱਕ ਗੱਲ ਪਹੁੰਚਾਈ ਗਈ, ਇੱਕ ਅੰਨ੍ਹਾ ਬਾਬਾ ਏ ਤੇ ਉਹ ਆਉਣਾ ਚਾਹੁੰਦਾ ਤੇ ਉਹ ਇੱਕ ਵਾਰ ਕੋਸ਼ਿਸ਼ ਕਰਨਾ ਚਾਹੁੰਦਾ ਏ। ਰਾਜੇ ਨੇ ਕਿਹਾ, ਤੇ ਠੀਕ ਹੈ, ਜਦੋਂ ਕੋਈ ਮੰਨ ਹੀ ਨਹੀਂ ਰਿਹਾ, ਕੁਝ ਹੋ ਨਹੀਂ ਰਿਹਾ, ਤੇ ਇਹਨਾਂ ਨੂੰ ਵੀ ਇੱਕ ਮੌਕਾ ਦਿੱਤਾ ਜਾਵੇ। ਤੇ ਉਹ ਅੰਨ੍ਹਾ ਬਾਬਾ ਅੱਗੇ ਆਇਆ। ਇੱਕ ਮਿੰਟ ਵਿੱਚ ਉਸਨੇ ਦੱਸ ਦਿੱਤਾ ਤੇ ਨਕਲੀ ਹੀਰਾ ਕਿਹੜਾ ਤੇ ਅਸਲੀ ਹੀਰਾ ਕਿਹੜਾ। ਹਰ ਕੋਈ ਹੈਰਾਨ ਹੋ ਗਿਆ, ਹਰ ਕੋਈ ਖੁਸ਼ ਹੋ ਗਿਆ, ਕਮਾਲ ਹੋ ਗਈ, ਰਾਜੇ ਦੀ ਇੱਜ਼ਤ ਬਚ ਗਈ, ਰਾਜ ਵਿੱਚ ਨਵਾਂ ਹੀ ਹੀਰਾ ਆ ਗਿਆ। ਹੀਰੇ ਨੂੰ ਰਾਜ ਦੇ ਖਜ਼ਾਨੇ ਵਿੱਚ ਰੱਖਣ ਦੀਆਂ ਤਿਆਰੀਆਂ ਹੋਣ ਲੱਗ ਪਈਆਂ। ਪਰ ਇਸ ਸਭ ਦੇ ਚੱਲਦੇ ਰਾਜੇ ਨੇ ਉਸ ਅੰਨ੍ਹੇ ਬਾਬੇ ਨੂੰ ਪੁੱਛਿਆ ਕਿ ਬਾਬਾ, ਇੱਕ ਗੱਲ ਤਾਂ ਦੱਸ, ਤੂੰ ਹੀਰੇ ਨੂੰ ਪਹਿਚਾਣਿਆ ਕਿਵੇਂ? ਉਸ ਬੁੱਢੇ ਬਾਬੇ ਨੇ ਕਿਹਾ, ਤਾਂ ਬਹੁਤ ਆਸਾਨ ਸੀ। ਅਸੀਂ ਖੁੱਲ੍ਹੀ ਜਗ੍ਹਾ ਵਿੱਚ ਬੈਠੇ ਹਾਂ, ਧੁੱਪ ਵਿੱਚ ਬੈਠੇ ਹਾਂ। ਜੋ ਧੁੱਪ ਵਿੱਚ ਗਰਮ ਹੋ ਗਿਆ ਉਹ ਕੱਚ, ਤੇ ਜੋ ਠੰਡਾ ਰਹਿ ਗਿਆ ਤੇ ਉਹ ਹੀਰਾ। ਇਸ ਕਹਾਣੀ ਤੋਂ ਸਾਨੂੰ ਸਿੱਖਣ ਲਈ ਮਿਲਦਾ ਹੈ ਤਾਂ ਕਿ ਜ਼ਿੰਦਗੀ ਵਿੱਚ ਕਈ ਵਾਰ ਛੋਟੀਆਂ-ਛੋਟੀਆਂ ਗੱਲਾਂ ਦਾ ਗੁੱਸਾ ਕਰ ਜਾਂਦੇ ਹਾਂ, ਨਾਰਾਜ਼ ਹੁੰਦੇ ਹਾਂ, ਆਪਣਿਆਂ ਨਾਲ ਨਾਰਾਜ਼ ਹੁੰਦੇ ਹਾਂ, ਤੇ ਸਾਡੀ ਜ਼ਿੰਦਗੀ ਵਿੱਚੋਂ ਦੋਸਤ ਘਟਦੇ ਜਾਂਦੇ ਨੇ, ਆਪਣੇ ਘਟਦੇ ਜਾਂਦੇ ਨੇ, ਰੁੱਸਦੇ ਜਾਂਦੇ ਨੇ। ਜਿਸ ਨੇ ਜ਼ਿੰਦਗੀ ਵਿੱਚ ਆਪਾ ਨਹੀਂ ਗਵਾਇਆ, ਜੋ ਕਠਿਨ ਹਾਲਾਤਾਂ ਵਿੱਚ ਵੀ ਟਿਕਿਆ ਰਿਹਾ, ਠੰਡਾ ਰਿਹਾ, ਉਹੀ ਜਿੱਤਦਾ ਏ, ਉਹੀ ਸਿਕੰਦਰ ਕਹਾਉਂਦਾ ਏ। ਹਮੇਸ਼ਾ ਯਾਦ ਰੱਖਣਾ, ਜੇਕਰ ਤੁਸੀਂ ਕੁਝ ਚੰਗਾ ਸੁਣ ਰਹੇ ਹੋ ਤਾਂ ਤੁਸੀਂ ਸ਼ਾਇਰੀ ਸੰਸਾਰ ਸੁਣ ਰਹੇ ਹੋ। ਇਸੇ ਤਰ੍ਹਾਂ ਦੀਆਂ ਵੀਡੀਓ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।